ਸਤਿ ਸ਼੍ਰੀ ਅਕਾਲ ਜੀ ਸਾਰੇ ਜਣਿਆਂ ਨੂੰ, ਤੁਹਾਡੇ ਸਾਰੇ ਜਣਿਆਂ ਦਾ ਮੇਰੇ YouTube channel ਤੇ ਸਵਾਗਤ ਹੈ। ਜਿਨ੍ਹਾਂ ਨੇ ਵੀ ਹਲੇ ਤਾਈਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਸੋ ਆਪਾਂ ਨੂੰ ਕਮੈਂਟ ਆਇਆ ਸੀ ਕਿ ਪੂਰੇ ਸੂਟ ਤੇ ਨਿਸ਼ਾਨੀ ਲਾ ਕੇ ਦੱਸ ਦਿਓ ਸਾਨੂੰ ਵੀ ਕਿਵੇਂ ਲਾਈਦੀ ਆ। ਸੋ ਅੱਜ ਆਪਾਂ ਤੁਹਾਨੂੰ ਉਹੀ ਦੱਸਾਂਗੇ। ਆਪਾਂ ਇੱਕ ਪੱਲੇ ਤੇ ਪਹਿਲਾਂ ਬਾਜੂ ਦੀ ਨਿਸ਼ਾਨੀ ਲਾ ਲੈਣੀ ਆ। ਕੰਨੀ ਵਾਲੀ ਸਾਈਡ ਤੋਂ ਆਪਾਂ 10 ਇੰਚ ਤੇ ਬਾਜੂ ਦਾ ਸੈਂਟਰ ਕਰਨਾ, ਨੀਚੇ ਆਪਾਂ 2.5 ਇੰਚ ਛੱਡਣਾ ਹੈ। ਜਿਨ੍ਹਾਂ ਕੋਲ 450 ਮਸ਼ੀਨ ਹੈ, ਉਹਨਾਂ ਨੇ 5.5 5 ਇੰਚ ਸੈਂਟਰ ਵਾਲੀ ਨਿਸ਼ਾਨੀ ਤੋਂ ਨਿਸ਼ਾਨੀ ਲਾ ਲੈਣੀ ਹੈ। ਜਿਨ੍ਹਾਂ ਕੋਲ 550, ਉਹਨਾਂ ਨੇ 7 ਇੰਚ ਤੇ ਲਾਉਣੀ ਹੈ। ਨੀਚੇ ਆਪਾਂ ਸਾਰੇ 2.5 2.5 ਇੰਚ ਦੀ ਨਿਸ਼ਾਨੀ ਲਾ ਲਾਂਗੇ। ਆਪਾਂ ਜੇਕਰ ਕੋਈ ਫਲਾਵਰ ਪਾਉਣਾ ਤਾਂ ਆਪਣਾ ਇੱਥੇ ਸੈਂਟਰ 'ਚ ਹੋਣਾ ਚਾਹੀਦਾ। ਆਪਣਾ ਇਹ ਬਾਜੂ ਦਾ ਸੈਂਟਰ ਰਹੂਗਾ, ਜਿਹੜੀ ਆਪਣੀ 10 ਇੰਚ ਵਾਲੀ ਨਿਸ਼ਾਨੀ ਹੈ। ਇਸ ਤਰ੍ਹਾਂ ਹੀ ਆਪਾਂ ਦੂਜੇ ਪਾਸੇ ਵੀ ਬਾਜੂ ਦੀ ਲਾ ਲੈਣੀ ਆ। ਹੁਣ ਆਪਾਂ ਦੂਜੀ ਸਾਈਡ ਲਾਵਾਂਗੇ ਘੇਰੇ ਦੀ। ਆਪਾਂ ਕੰਨੀ ਸਾਈਡ ਤੋਂ 2.5 ਇੰਚ ਛੱਡਣਾ ਮਾਰਜਨ ਚਾਕ ਦਾ। ਜੇਕਰ ਆਪਣੇ ਕੋਲ ਕੱਪੜਾ ਥੋੜਾ ਹੈ ਤਾਂ ਆਪਾਂ ਇੱਧਰਲੀ ਸਾਈਡ ਜੋੜ ਲਾ ਲਓ, ਨਹੀਂ ਫਿਰ 2.5 ਇੰਚ ਹੀ ਛੱਡ ਲਓ। ਜਿੰਨਾ ਆਪਣਾ ਅੱਗੇ ਰੈਡੀ ਹੋ ਕਮੀਜ਼, ਆਪਾਂ ਉਨੀ ਨਿਸ਼ਾਨੀ ਲਾਉਣੀ ਆ। ਘੇਰਾ ਆਪਣਾ ਕਿੰਨਾ ਵੀ ਰੈਡੀ ਹੋਵੇ। ਪਹਿਲਾਂ ਨੀਚੋਂ ਆਪਾਂ ਕਾਣ ਕੱਢ ਲੈਣੀ ਹੈ ਜੇ ਸੂਟ 'ਚ ਕਾਣ ਹੈ, ਨਹੀਂ ਫਿਰ ਆਪਣਾ ਟੇਢਾ ਘੇਰਾ ਕੱਢਿਆ ਜਾਊਗਾ। ਅਤੇ ਨੀਚੋਂ ਆਪਾਂ ਛੱਡਣਾ 3 ਇੰਚ, ਬਾਜੂ ਦੇ ਆਪਾਂ 2.5 ਇੰਚ ਛੱਡਣਾ ਤੇ ਕਮੀਜ਼ ਦੇ ਆਪਾਂ 3 ਇੰਚ ਛੱਡਣਾ। ਉਸ ਤੋਂ ਬਾਅਦ ਜੇਕਰ ਆਪਾਂ ਬਾਲੇ ਵਾਲੀ ਬਾਟਮ ਬਣਾਉਣੀ ਹੈ, ਯਾਨੀ ਕਿ ਜਿਹਦੇ ਆਪਾਂ ਬਾਲਾ ਪਾਉਣੇ ਹੁੰਦੇ ਆ, ਤਾਂ ਇਸ ਸਾਈਡ ਤੋਂ ਸ਼ਰਟ ਦੇ ਨਾਲੋਂ ਹੀ ਆਪਾਂ ਪਹੁੰਚਾ ਵਰਕ ਕਰ ਦੇਣਾ। ਨੀਚੇ ਪਹੁੰਚੇ ਦੀ ਵੀ ਆਪਾਂ 3 ਇੰਚ ਰੱਖ ਲੈਣਾ। ਕਸਟਮਰ ਆਪਦੇ ਅਕੋਰਡਿੰਗ ਜੇਕਰ ਨੀਚੇ ਬੁਕਰਮ ਪਾਉਣੀ ਹੈ ਤਾਂ ਉਹ ਆਪਦੇ ਅਕੋਰਡਿੰਗ ਪਾ ਲੈਣਗੇ, ਜੇ ਕਟਿੰਗ ਕਰਨੀ ਹੈ ਉਹਨਾਂ ਨੇ ਤਾਂ ਕਟਿੰਗ ਕਰ ਦੇਣਗੇ।
ਜੇਕਰ ਆਪਣੇ ਕੋਲ ਕੱਪੜਾ ਪੂਰਾ ਸੂਰਾ ਇੱਧਰ ਬਾਲਾ ਕੱਢਣ ਨੂੰ, ਤਾਂ ਆਪਾਂ ਇੱਧਰ ਨਾਲ ਐਕਸਟਰਾ ਕੱਪੜਾ ਜੁਆਇੰਟ ਕਰ ਲਾਂਗੇ। ਉਸ ਤੋਂ ਬਾਅਦ ਇੱਥੋਂ ਸਟਾਰਟ ਕਰਕੇ ਆਪਾਂ ਇੱਧਰਲੀ ਸਾਈਡ ਨੂੰ ਵਰਕ ਕਰ ਦਾਂਗੇ। ਜੇਕਰ ਆਪਣੇ ਕੋਲ ਹੈਗਾ ਐਕਸਟਰਾ, ਤਾਂ ਫਿਰ ਆਪਾਂ ਇੱਧਰੋਂ 2.5 ਤੇ ਨਿਸ਼ਾਨੀ ਲਾ ਕੇ ਉਸ ਤੋਂ ਬਾਅਦ ਆਪਾਂ ਇਹਦਾ ਬਾਟਮ ਵਰਕ ਕਰਕੇ ਫਿਰ ਆਪਾਂ ਜਿਵੇਂ ਪਹਿਲਾ ਬਾਲਾ ਆਪਣਾ 31 ਇੰਚ ਰੈਡੀ ਆ, ਤਾਂ ਉਹਨੂੰ ਆਹ ਨਿਸ਼ਾਨੀ ਤੋਂ ਆਪਾਂ 32 ਤੇ ਨਿਸ਼ਾਨੀ ਲਾ ਲੈਣੀ ਆ, 32। ਯਾਨੀ ਕਿ ਇੱਕ ਪੌਂਚੇ ਦਾ ਛੱਡ ਕੇ ਆਪਾਂ ਫਿਰ ਉਸ ਤੋਂ ਉੱਪਰ ਆਪਾਂ ਦੂਜਾ ਪੌਂਚਾ ਆਪਣਾ ਵਰਕ ਕਰ ਲੈਣਾ। ਥੋੜਾ ਜਿਹਾ ਆਪਾਂ ਇੰਚ 1.5 ਇੰਚ ਐਕਸਟਰਾ ਰੱਖ ਲੈਣਾ। ਕਈ ਵਾਰੀ ਕੱਪੜਾ ਇਕੱਠਾ ਹੋ ਜਾਂਦਾ ਜਾਂ ਕਸਟਮਰ ਨੇ ਲੌਂਗ ਰੱਖਣੀ ਹੁੰਦੀ ਹੈ, ਤਾਂ ਉਹਦੇ ਵਿੱਚ ਐਡਜਸਟਮੈਂਟ ਹੋ ਜਾਂਦੀ ਹੈ। ਕਈ ਵਾਰੀ ਕੱਪੜਾ ਇਸ ਟਾਈਪ ਦਾ ਹੁੰਦਾ ਵੀ ਜਿਹੜਾ ਛਿੱਜ ਛਿੱਜ ਘਟੀ ਜਾਂਦਾ ਹੈ ਨਾ, ਤਾਂ ਇਸ ਕਰਕੇ ਆਪਣਾ ਜੇਕਰ 31 ਰੈਡੀ ਹੈ ਤਾਂ 32 ਦੀ ਬਜਾਏ ਬੇਸ਼ੱਕ ਤੁਸੀਂ 33 ਇੰਚ ਤੇ ਨਿਸ਼ਾਨੀ ਲਾ ਲਓ। ਇੱਥੇ ਤੁਸੀਂ ਬਾਟਮ ਵਰਕ ਕਰਨੀ ਆ। ਹੁਣ ਆਪਾਂ ਦੱਸਾਂਗੇ ਜੇਕਰ ਆਪਾਂ ਸਟ੍ਰੇਟ ਬਾਟਮ ਕੱਢਣੀ ਆ, ਫਿਰ ਆਪਾਂ ਕਰਨਾ ਜਿੱਧਰ ਆਪਾਂ ਬਾਜੂ ਦੀ ਨਿਸ਼ਾਨੀ ਲਾਈ ਸੀ ਉਸੇ ਸਾਈਡ ਬਾਜੂ ਦੀ ਨਿਸ਼ਾਨੀ ਲਾਉਣ ਤੋਂ ਬਾਅਦ ਆਪਾਂ ਜਿੰਨੀ ਆਪਣੀ ਬਾਜੂ ਰੈਡੀ ਆ ਉਸ ਤੋਂ ਆਪਾਂ ਇੰਚ 1.5 ਇੰਚ ਐਕਸਟਰਾ ਰੱਖ ਲੈਣਾ। ਜਿਵੇਂ ਆਪਣੀ 15.5 ਇੰਚ ਦੀ ਬਾਜੂ ਰੈਡੀ ਆ, ਤਾਂ ਮੈਂ 17 ਇੰਚ ਤੇ ਨਿਸ਼ਾਨੀ ਲਾਉਂਗੀ। ਇਹਨੂੰ ਆਪਾਂ ਕੱਟ ਵੀ ਕਰ ਸਕਦੇ ਹਾਂ, ਜੇਕਰ ਤੁਸੀਂ ਨਹੀਂ ਕੱਟ ਕਰਨਾ ਤਾਂ ਸਿਰਫ ਨਿਸ਼ਾਨੀ ਲਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਜਿੰਨਾ ਆਪਣਾ ਰੈਡੀ ਹੋਊਗੀ ਸਲਵਾਰ, ਉੱਥੇ ਆਪਾਂ ਨਿਸ਼ਾਨੀ ਲਾ ਲੈਣੀ ਹੈ। ਆਹ ਆਪਣੀ ਨਿਸ਼ਾਨੀ ਆ। ਜੇਕਰ ਤਾਂ ਆਪਣਾ ਬਰੀਕ ਡਿਜ਼ਾਈਨ ਆ, ਉਹ ਇੱਕ ਫਰੇਮ 'ਚ ਹੀ ਵਰਕ ਹੋ ਜਾਣਾ। ਤੁਸੀਂ ਇਸ ਤਰ੍ਹਾਂ ਸੰਨ 'ਚ 2 ਇੰਚ ਦਾ ਗੈਪ ਰੱਖ ਕੇ ਇੱਕ ਡਿਜ਼ਾਈਨ ਦਾ ਮੂੰਹ ਇੱਧਰ ਨੂੰ ਤੇ ਦੂਜੇ ਡਿਜ਼ਾਈਨ ਦਾ ਇੱਧਰ ਨੂੰ ਮੂੰਹ ਕਰਕੇ ਦੋਨੇ ਬਾਟਮ ਇੱਕੇ ਫਰੇਮ 'ਚ ਵਰਕ ਹੋ ਜਾਣਗੀਆਂ। ਇਹ ਆਪਣਾ ਬਾਟਮ ਦਾ ਸੈਂਟਰ ਰਹੂਗਾ। ਜੇਕਰ ਤੁਸੀਂ ਫਲਾਵਰ ਬਣਾਉਣਾ ਤਾਂ ਇੱਥੇ ਸੈਂਟਰ 'ਚ ਬਣਾਉਣਾ, ਇੱਧਰ ਉੱਧਰੋਂ ਇੱਧਰ। ਆਹ ਇੰਚ ਤੋਂ ਇੱਥੋਂ ਕਟਿੰਗ ਹੋ ਜੂਗੀ ਜਦੋਂ ਸਲਵਾਰ ਦੀ ਕਟਿੰਗ ਕਰੀ ਅਗਲੇ ਨੇ। ਤੇ ਬਸ ਇਸ ਤਰ੍ਹਾਂ ਆਪਾਂ ਸਟ੍ਰੇਟ ਬਾਟਮ ਦੀ ਨਿਸ਼ਾਨੀ ਲਾ ਲੈਣੀ ਹੈ। ਸੋ ਮੇਰੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਜਿਹਨੂੰ ਵੀ ਲੋੜ ਆ ਉਹਨਾਂ ਤੱਕ ਪਹੁੰਚ ਸਕੇ। ਤੇ thank you.